ਹਾਂਜੀ, ਹੁਣ ਜਿਹੜੀ ਬਿਕਰਮ ਮਜੀਠੀਏ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਫਿਰ ਤੋਂ ਸਾਹਮਣੇ ਆ ਗਈ ਆ। ਬਿਕਰਮ ਮਜੀਠੀਏ ਦੇ ਖਿਲਾਫ ਹੋਰ ਸਬੂਤ ਮਿਲ ਗਏ ਆ ਤੇ ਜਿਹਦੇ ਵਿੱਚ ਹੁਣ ਇੱਕ ਖਬਰ ਸੁਣਾਉਣ ਜਾ ਰਹੇ ਆ। ਚੈਨਲ ਤੇ ਬਣੇ ਰਹੋ, ਬਹੁਤ ਧਮਾਕੇਦਾਰ ਵੀਡੀਓ ਆ ਗਈ ਸਾਹਮਣੇ, ਜਿਹਦੇ ਵਿੱਚ ਲਿਖਿਆ ਗਿਆ ਬਿਕਰਮ ਮਜੀਠੀਆ ਮਾਮਲੇ 'ਚ ਹੁਣ ਹੋਰ ਤੋਂ ਜਿਹੜੀ ਨਵੀਂ ਅਪਡੇਟ ਆ ਗਈ, ਐਨਸੀਬੀ ਦੀ ਐਂਟਰੀ ਹੋ ਚੁੱਕੀ, ਜਿਹਦੇ ਵਿੱਚ ਬਾਈ ਬਿਕਰਮ ਮਜੀਠੀਆ ਫਿਰ ਤੋਂ ਫਸਦਾ ਨਜ਼ਰ ਆਉਂਦਾ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਤਾਂ ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। 2 ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਕਰਦੇ ਅਗਲੇ ਵਿਚਾਰ ਸਾਂਝੇ। ਸੁਣੋ ਵੀਡੀਓ।
ਅਜਿਹੀ ਕੋਈ ਚੀਜ਼ ਪਾਈ ਜਾਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਨਸੀਬੀ ਵੱਲੋਂ ਵੀ ਜੋ ਹੈ ਉਹ ਬਿਕਰਮ ਮਜੀਠੀਆ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਸਕਦਾ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਜਿਹੜੀਆਂ ਕੇਂਦਰੀ ਜਾਂਚ ਏਜੰਸੀਆਂ ਨੇ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਵੀ ਹੁਣ ਇਸ ਵੇਲੇ ਬਿਕਰਮ ਮਜੀਠੀਆ ਜਿਹੜੇ ਨੇ ਉਹ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਐਨਸੀਬੀ ਵੱਲੋਂ ਚਿੱਠੀ ਲਿਖ ਦਿੱਤੀ ਗਈ ਹੈ, ਉਸ ਬਾਰੇ ਹੁਣ ਕਦੋਂ ਵਿਜੀਲੈਂਸ ਵੱਲੋਂ ਕੀ ਜਵਾਬ ਦਿੱਤਾ ਜਾਂਦਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਐਨਸੀਬੀ ਵੱਲੋਂ ਲਾਜ਼ਮੀ ਤੌਰ ਤੇ ਬਿਕਰਮ ਮਜੀਠੀਆ ਦੇ ਕੋਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਜੀ
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਮਜੀਠੀਆ ਕੇਸ ਦੀ ਜਾਂਚ ਹੋਰ ਤੇਜ਼ ਹੋ ਚੁੱਕੀ ਹੈ ਕਿਉਂਕਿ ਹੁਣ ਨਾਰਕੋਟਿਕਸ ਕੰਟਰੋਲ ਬਿਊਰੋ ਵੀ ਮਜੀਠੀਆ ਤੋਂ ਪੁੱਛਗਿੱਛ ਕਰ ਸਕਦਾ ਹੈ। ਇਸ ਬਾਬਤ ਵਿਜੀਲੈਂਸ ਨੂੰ ਲੈਟਰ ਲਿਖੀ ਗਈ ਹੈ। ਹਾਲਾਂਕਿ ਜਦੋਂ ਵਿਜੀਲੈਂਸ ਦਾ ਰਿਮਾਂਡ ਖਤਮ ਹੋਏਗਾ, ਨਿਆਂਇਕ ਹਿਰਾਸਤ 'ਚ ਭੇਜਿਆ ਜਾਏਗਾ ਤੇ ਉਸ ਤੋਂ ਬਾਅਦ ਪ੍ਰੋਡਕਸ਼ਨ ਰਿਮਾਂਡ ਲੈ ਕੇ ਐਨਸੀਬੀ ਬਿਕਰਮ ਸਿੰਘ ਮਜੀਠੀਆ ਤੋਂ ਇਸ ਪੂਰੇ ਮਾਮਲੇ 'ਚ ਆਪਣੇ ਪੱਧਰ ਤੇ ਪੁੱਛ ਪੜਤਾਲ ਕਰੇਗਾ। ਮਜੀਠੀਆ ਕੇਸ ਦੀ ਜਾਂਚ ਹੁਣ ਹੋਰ ਤੇਜ਼ ਹੋ ਚੁੱਕੀ ਹੈ ਕਿਉਂਕਿ ਹੁਣ ਨਾਰਕੋਟਿਕਸ ਕੰਟਰੋਲ ਬਿਊਰੋ ਮਜੀਠੀਆ ਤੋਂ ਪੁੱਛ ਪੜਤਾਲ ਇਸ ਪੂਰੇ ਮਾਮਲੇ 'ਚ ਕਰ ਸਕਦਾ ਹੈ। ਐਨਸੀਬੀ ਦੀ ਅੰਮ੍ਰਿਤਸਰ ਯੂਨਿਟ ਨੇ ਵਿਜੀਲੈਂਸ ਨੂੰ ਇਸ ਬਾਬਤ ਇੱਕ ਚਿੱਠੀ ਵੀ ਲਿਖੀ ਹੈ। ਮਜੀਠੀਆ ਮਾਮਲੇ ਦੀ ਜਾਂਚ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਮਜੀਠੀਆ 7 ਦਿਨਾਂ ਦੇ ਵਿਜੀਲੈਂਸ ਰਿਮਾਂਡ ਤੇ ਨੇ, ਕੱਲ੍ਹ ਰਿਮਾਂਡ ਖਤਮ ਹੋਏਗਾ 2 ਜੁਲਾਈ ਨੂੰ ਤੇ ਮੁੜ 'ਚ ਕੋਰਟ 'ਚ ਪੇਸ਼ ਕੀਤਾ ਜਾਏਗਾ। ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ 25 ਜੂਨ ਨੂੰ ਹੋਈ ਸੀ। ਬੀਤੇ ਕੱਲ੍ਹ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿ ਵਿਜੀਲੈਂਸ ਦੀ ਟੀਮ ਸ਼ਿਮਲਾ ਤੋਂ ਅੱਗੇ ਮਸ਼ੋਬਰਾ ਲੈ ਕੇ ਪਹੁੰਚੀ ਸੀ। ਬਿਕਰਮ ਸਿੰਘ ਮਜੀਠੀਆ ਨੂੰ ਪ੍ਰਾਪਰਟੀ ਦੀ ਤਸਦੀਕ ਕਰਵਾਉਣੀ ਸੀ ਤੇ ਹੁਣ ਇਸ ਪੂਰੇ ਮਾਮਲੇ 'ਚ ਜਾਂਚ ਹੋਰ ਤੇਜ਼ ਹੋ ਚੁੱਕੀ ਹੈ ਕਿਉਂਕਿ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਆਪਣੀ ਇਨਵੈਸਟੀਗੇਸ਼ਨ ਡਿਟੇਲ ਸ਼ੇਅਰ ਕੀਤੀ। ਸਾਬਕਾ ਡੈਪੂਟੀ ਈਡੀ ਡਾਇਰੈਕਟਰ ਨਿਰੰਜਨ ਸਿੰਘ ਨੇ ਵੀ ਆਪਣੀ ਡਿਟੇਲ ਸ਼ੇਅਰ ਕੀਤੀ। ਬੋਨੀ ਅਜਨਾਲਾ, ਤਲਬੀਰ ਗਿੱਲ, ਜਗਜੀਤ ਚਹਿਲ, ਬਿੱਟੂ ਔਲਖ ਵੱਡੇ ਗਵਾਹ ਜੋ ਨੇ ਇਹਨਾਂ ਦੇ ਬਿਆਨ ਵੀ ਦਰਜ ਕਰਵਾਏ ਗਏ ਨੇ ਤੇ ਹੁਣ ਨਾਰਕੋਟਿਕਸ ਕੰਟਰੋਲ ਬਿਊਰੋ ਇਸ ਪੂਰੇ ਮਾਮਲੇ 'ਚ ਐਂਟਰੀ ਕਰ ਸਕਦਾ ਹੈ। ਐਨਸੀਬੀ ਦੀ ਅੰਮ੍ਰਿਤਸਰ ਯੂਨਿਟ ਨੇ ਵਿਜੀਲੈਂਸ ਨੂੰ ਇਸ
ਹਾਂਜੀ, ਹੁਣ ਕਹਿਣ ਦਾ ਮਤਲਬ ਐਨਸੀਬੀ ਜੋ ਬਈ ਹੁਣ ਇਹ ਜਾਂਚ ਕਰੂਗੀ, ਤੇ ਕਹਿਣ ਦਾ ਮਤਲਬ ਹੁਣ ਜੇ ਪੰਜਾਬੀ ਦੇ ਵਿੱਚ ਕਹਿ ਦਈਏ ਆਪਾਂ, ਵਿਜੀਲੈਂਸ ਨੇ ਵੀ ਇਹਨੂੰ ਤੋਂ ਪੂਰੀ ਜਾਣਕਾਰੀ ਲੈਂਦਿਆਂ ਹੋਏ ਕਿਹਾ ਗਿਆ ਜਿਵੇਂ, ਤੇ ਹੁਣ ਜਿਹੜਾ ਨਾਲ ਦੀ ਨਾਲ ਕੱਲ੍ਹ ਨੂੰ 2 ਕੋ 2 ਤਰੀਕ ਨੂੰ ਕੋਰਟ ਦੇ ਵਿੱਚ ਪੇਸ਼ ਹੋਊਗਾ। ਬਿਕਰਮ ਮਜੀਠੀਏ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆਉਂਦੀਆਂ। ਜੇ ਗੱਲ ਕਰੀਏ ਆਪਾਂ ਜੋ ਡੀਜੀਪੀ ਸਿਧਾਰਥ ਚਟੋਪਾਧਿਆ ਬਾਈ, ਉਹਨਾਂ ਦੇ ਵੀ ਬਿਆਨ ਆਏ ਸਾਹਮਣੇ। ਜੇ ਗੱਲ ਕਰੀਏ ਹੁਣ ਆਪਾਂ ਜਿਹੜਾ ਬੋਨੀ ਅਜਨਾਲਾ, ਉਹਨਾਂ ਨੇ ਵੀ ਰੱਖੇ ਗਏ ਆ ਬਿਆਨ। ਪਰ ਜੇ ਗੱਲ ਕਰੀਏ ਸਬੂਤ ਤੇ ਸਬੂਤ ਮਿਲ ਰਹੇ ਆ ਤੇ ਪਰ ਅੱਗੇ ਦਾ ਮਾਮਲਾ ਹਾਲੇ ਤੱਕ ਜੋ ਕੱਲ੍ਹ ਇਹਨੂੰ ਕੋਰਟ ਦੇ ਵਿੱਚ ਫੇਰ ਪੇ- ਪੇਸ਼ ਕੀਤਾ ਜਾਊਗਾ। 2 25 ਤਰੀਕ ਨੂੰ ਇਹਨੂੰ ਗ੍ਰਿਫਤਾਰ ਹੁੰਦਾ ਆ ਤੇ ਹੁਣ 2 ਤਰੀਕ ਨੂੰ ਫਿਰ। ਕੱਲ੍ਹ ਦਾ ਮਾਮਲਾ ਹਾਲੇ ਤੱਕ ਥਮਿਆ ਨਹੀਂ ਕਿਉਂਕਿ 7 ਦਿਨਾਂ ਦੇ ਰਿਮਾਂਡ ਤੇ ਆ। ਕੱਲ੍ਹ ਨੂੰ ਇਹਨੂੰ ਫੇਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊ। ਅੱਗੇ ਦਾ ਮਾਮਲਾ ਜਿਵੇਂ ਹੋਇਆ ਤੇ ਤੁਰੰਤ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। CM ਭਗਵੰਤ ਮਾਨ ਦਾ ਐਕਸ਼ਨ ਹੁੰਦੇ ਹੀ ਬੁਰੀ ਤਰ੍ਹਾਂ ਫਸ ਗਿਆ ਬਿਕਰਮ ਮਜੀਠੀਆ। ਚਾਰੇ ਪਾਸੋਂ ਸਬੂਤ ਤੇ ਸਬੂਤ ਮਿਲ ਰਿਹਾ। ਜਿਹਦੇ ਵਿੱਚ ਦੇਖਣਾ ਹੁਣ ਇਹ ਬਣਦਾ ਬਈ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੀ ਅੱਗੇ ਦਾ ਮਾਮਲਾ ਹੁਣ ਕੀ ਰਹੂਗਾ, ਕਿਉਂਕਿ ਇਹਨੂੰ ਜੇ ਗੱਲ ਕਰੀਏ ਪੰਜਾਬ ਤੇ ਹਿਮਾਚਲ ਦੇ ਵਿੱਚ ਇਹਦੇ ਦੇਸ਼ਾਂ ਵਿਦੇਸ਼ਾਂ ਦੇ ਨਾਲ ਵੀ ਕੰਟੈਕਟ ਦੱਸਿਆ ਜਾਂਦਾ, 540 ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਬਣੀ ਆ, ਉਹ ਵੀ ਦੱਸਿਆ ਜਾਂਦਾ। ਤੇ ਜੇ ਗੱਲ ਕਰੀਏ 141 ਕਰੋੜਾਂ ਲੈਣ ਦੇਣ ਬੈਂਕਾਂ ਨਾਲ, ਉਹ ਵੀ ਦੱਸਿਆ ਜਾਂਦਾ। ਤੇ ਪਰ ਮਾਮਲੇ ਹੁਣ ਬਹੁਤ ਹਰ ਰੋਜ਼ ਕਈ ਸਾਹਮਣੇ ਆ ਜਾਂਦੇ ਆ। ਤੇ ਹੁਣ ਜਿਹੜਾ ਜਿਹੜਾ ਸੁਖਬੀਰ ਬਾਦਲ ਆ ਉਹਦਾ ਕਹਿਣਾ ਇਹ ਵੀ ਸਰਕਾਰਾਂ ਸਾਡੇ ਨਾਲ ਧੱਕੇ ਕਰ ਰਹੀਆਂ, ਧੱਕੇਸ਼ਾਹੀਆਂ ਕਰ ਰਹੀਆਂ ਜੀ। ਤਾਂ ਇਹ ਇਹਨਾਂ ਦੀ ਧੱਕੇਸ਼ਾਹੀ ਇਹਨਾਂ ਨੂੰ ਇਹ ਆ ਵੀ ਅਸੀਂ ਡਰ ਜਾਵਾਂਗੇ। ਅਸੀਂ ਡਰਨ ਵਾਲੇ ਨਹੀਂ, ਅਸੀਂ ਜੋ ਚਾਹੇ ਮਰਜ਼ੀ ਕਰੋ, ਸਾਡਾ ਟਾਈਮ, ਤੁਹਾਡਾ ਟਾਈਮ ਤਾਂ ਸਿਰਫ ਡੂਢ ਸਾਲ ਰਹਿ ਗਿਆ, ਤਾਂ ਸਾਡਾ ਟਾਈਮ ਹਜੇ ਆਉਣਾ ਗਾ, ਤਾਂ ਉਦੋਂ ਬਾਅਦ ਆਪਦੇ ਵਾਰੀ ਚੀਕਾਂ ਨਾ ਮਾਰੋ। ਇਹ ਸੁਖਬੀਰ ਬਾਦਲ ਦਾ ਕਹਿਣਾ। ਹੁਣ ਦੇਖਣਾ ਇਹ ਬਣਦਾ ਬਈ ਹਾਲੇ ਜਾਣਕਾਰੀ ਪੂਰੀ ਸਾਹਮਣੇ ਨਹੀਂ ਆਈ। ਬਿਕਰਮ ਮਜੀਠੀਆ ਪੁ- ਜੋ ਵਿਜੀਲੈਂਸ ਤੇ ਹਿਰਾਸਤ ਦੇ ਵਿੱਚ ਆ ਤੇ ਮਾਮਲਾ ਹਲੇ ਤੱਕ ਜਾਰੀ ਆ। ਜਦੋਂ ਕੋਈ ਖਬਰ ਆਈ ਤੁਰੰਤ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ। ਪਰ ਜਿਹੜਾ ਅੱਜ ਦਾ ਟੌਪਿਕ ਇਹੀ ਹੈਗਾ। ਜੇ ਗੱਲ ਕਰੀਏ ਹੁਣ ਡੀਜੀਪੀ ਸਿਧਾਰਥ ਚਟੋਪਾਧਿਆ ਤੇ ਜੇ ਗੱਲ ਕਰੀਏ ਬੌਨੀ ਅਜਨਾਲਾ ਤੇ ਨਾਲ ਨਾਲ ਜਿਹੜਾ ਬਈ ਇੱਕ ਡਿਪਟੀ ਕਮਿਸ਼ਨਰ ਜੋ ਨਿਰੰਜਨ ਸਿੰਘ, ਉਹਨਾਂ ਦੇ ਵੀ ਸਵਾਲ ਰੱਖ ਦਿੱਤੇ ਗਏ ਸਾਹਮਣੇ, ਪਰ ਸਬੂਤ ਤੇ ਸਬੂਤ ਰੱਖੇ ਗਏ ਆ। ਜੇ ਗੱਲ ਕਰੀਏ ਜਿਹੜੇ ਹਿਸਾਬ ਨਾਲ ਹੁਣ ਇਹ 2021 ਦੇ ਵਿੱਚ ਪਾਰਟੀ ਸੀ ਇਹਨਾਂ ਦੀ ਬਣੀ ਹੋਈ, ਉਦੋਂ ਉਸ ਵਕਤ ਦਾ ਇਹ ਮਾਮਲਾ ਦਰਜ ਹੁੰਦਾ ਇਹਨਾਂ ਤੇ, ਪਰ ਉਦੋਂ ਇਹਨਾਂ ਦੀ ਪਾਰਟੀ ਹੋਣ ਕਰਕੇ, ਇਹਨਾਂ ਦੀ ਪਾਵਰ ਹੋਣ ਕਰਕੇ ਇਹ ਕੇਸ ਦੀ ਇਨਕੁਆਇਰੀ ਨਹੀਂ ਹੋਈ ਜਿਹੜਾ ਇਹਦੇ ਤੇ ਕੇਸ ਦਰਜ ਹੋਇਆ ਸੀ। ਹੁਣ ਇਹਦੇ ਤੇ ਜਿਹੜਾ ਦਰਜ ਹੈ ਕੇਸ, ਵਕੀਲ ਦਾ ਇਹਨਾਂ ਦੇ ਕਹਿਣਾ ਇਹ ਆ ਜੋ ਬਿਕਰਮ ਮਜੀਠੀਏ ਨੂੰ ਜਾ ਕੇ ਕਿਹਾ ਜਾਂਦਾ ਵੀ ਇਹ ਸਾਰੀ ਪ੍ਰਾਪਰਟੀ ਦਾ ਮਾਮਲਾ, ਐਨਡੀਪੀਐਸ ਦਾ ਕੋਈ ਮਾਮਲਾ ਨਹੀਂ ਇਹ 'ਚ, ਇਹ ਵਕੀਲ ਦਾ ਕਹਿਣਾ। ਤੇ ਪਰ ਬਈ ਹੁਣ ਇਹ ਵੀ ਆਪਾਂ ਲੋਕਾਂ ਨੂੰ ਵੀ ਪੁੱਛਣਾ ਚਾਹਾਂਗੇ ਵੀ ਤੁਹਾਡਾ ਕੀ ਕਹਿਣਾ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖੋ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਨੂੰ ਜ਼ਿਆਦਾ ਪਤਾ। ਤੇ ਜਿਹਦੇ ਵਿੱਚ ਹੁਣ ਗੱਲ ਕਰੀਏ, ਹੁਣ ਸੁਣਿਆ ਤਾਂ ਇਹ ਜਾਂਦਾ ਲੋਕਾਂ ਤੋਂ, ਬਜ਼ੁਰਗਾਂ ਤੋਂ, ਵੱਡਿਆਂ ਤੋਂ ਵੀ ਜਿਹੜੀ ਇਹ ਸਰਕਾਰ ਆ ਅਕਾਲੀਆਂ ਦੀ, ਇਹਨਾਂ ਨੇ ਵੀ ਬਹੁਤ ਧੱਕਾ ਕਰਿਆ, ਇਹਨਾਂ ਨੇ ਨੌਜਵਾਨ ਪਤਾ ਨਹੀਂ ਕਿੰਨੇ ਕੁ ਮਰਾਏ ਆ, ਸਰਕਾਰ ਚੰਗੀ ਕੋਈ ਵੀ ਨਹੀਂ ਹੈਗੀ। ਤੇ ਜੇ ਗੱਲ ਕਰੀਏ ਹੁਣ CM ਭਗਵੰਤ ਮਾਨ ਦੀ, ਇਹ ਵੀ ਇੱਕ ਜਾਂਦੇ ਜਾਂਦੇ ਜਿਹੜੀ ਇੱਕ ਮੁਹਿੰਮ ਚੱਕ ਲਈ ਵੀ ਇਸ ਯੁੱਧ ਨਸ਼ਿਆਂ ਵਿਰੁੱਧ ਜੋ ਚਲਾਵਾਂਗੇ, ਤੇ ਚਲਾ ਰੱਖਿਆ ਜੇ ਉਹ। ਤਾਂ ਹੁਣ ਇਹਨਾਂ ਨੇ ਵੀ ਕਿਉਂ ਚਲਾਇਆ ਇਹ ਸਾਰਿਆਂ ਨੂੰ ਪਤਾ। ਇਹਨਾਂ ਨੂੰ ਪਤਾ ਸੀ ਵੀ ਸਾਡੀ ਸਰਕਾਰ ਵਗ ਜੂਗੀ, ਚੰਗਾ ਕੁਝ ਕਰ ਲਈਏ, ਜਾਂਦੇ ਜਾਂਦੇ ਡੂਢ ਸਾਲ ਰਹਿ ਗਿਆ ਜਿਹੜਾ, ਤਾਂ ਇਸ ਕਰਕੇ ਇਹਨੂੰ ਪਤਾ ਸੀ ਵੀ ਸਾਡੇ ਤੋਂ ਪੰਜਾਬ ਦੇ ਵਿੱਚ ਲੋਕ ਪਿੱਟ ਗਏ, ਤਾਂ ਜਿਹਦੇ ਵਿੱਚ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਸਾਰਿਆਂ ਨਾਲ ਧੱਕਾ ਹੋਇਆ। ਜੇ ਗੱਲ ਕਰੀਏ ਸ਼ੰਭੂ ਖਨੌਰੀ ਬਾਰਡਰ ਤੇ ਜੋ ਕਿਸਾਨ ਆਪਣੇ ਸਾਈਡ ਤੇ ਬੈਠੇ ਸੀ ਤੇ ਆਪਣੀਆਂ ਮੰਗਾਂ ਮੰਗ ਰਹੇ ਹਨਾ, ਤੇ ਜੋ ਇਹਨਾਂ ਨੇ ਮਨਜ਼ੂਰ ਵੀ ਕੀਤੀਆਂ ਸੀ, ਬਾਅਦ ਦੇ ਵਿੱਚ ਲੋਕਾਂ ਨਾਲ ਵਾਅਦੇ ਤੋਂ ਮੁੱਕਰਦੇ ਆ, ਤਾਂ ਉਹ ਜੋ ਵੀ ਹੁੰਦਾ ਗਾ ਧਰਨੇ ਲਾਉਂਦੇ ਆ, ਆਪਣੇ ਸਾਈਡ ਤੇ ਬੈਠੇ ਸੀ ਸ਼ੰਭੂ ਤੇ ਖਨੌਰੀ ਬਾਰਡਰ ਤੇ, ਜਿੱਥੇ ਕੀ ਹੁੰਦਾ ਘੱਟੋ ਘੱਟ 30 40 ਹਜ਼ਾਰ ਦੀ ਗਿਣਤੀ 'ਚ ਪੁਲਿਸ ਜਾਂਦੀ ਆ। ਸਾਰੇ ਬਜ਼ੁਰਗ, ਸਾਰੇ ਮਾਤਾ ਭੈਣਾਂ ਨੂੰ, ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ 80 ਅੱਸੀ 85 ਸਾਲ ਦਿਆਂ ਨੂੰ। ਤਾਂ ਇਹ ਬਈ ਅੱਜ ਦਾ ਰਾਜ ਆ ਪੰਜਾਬ ਸਰਕਾਰ ਦਾ। ਚੰਗੀ ਸਰਕਾਰ ਕੋਈ ਵੀ ਨਹੀਂ, ਚਾਹੇ ਭਗਵੰਤ ਮਾਨ ਆ, ਪਰ ਜਿਹੜੀ ਗੱਲ ਕਰੀਏ ਹੁਣ ਬਿਕਰਮ ਮਜੀਠੀਏ ਤੇ ਦੋਸ਼ ਇਹ ਲੱਗਦਾ ਵੀ ਇੱਕ ਨਸ਼ਾ ਤਸਕਰ ਰਿਹਾ ਇਹ ਬਹੁਤ ਵੱਡਾ। ਤਾਂ ਹੁਣ CM ਭਗਵੰਤ ਮਾਨ ਦਾ ਇਹ ਕਹਿਣਾ ਵੀ ਵੱਡਾ ਮਗਰਮੱਛ ਸਾਰਿਆਂ ਨੂੰ ਬਿਕਰਮ ਮਜੀਠੀਆ ਸੀ, ਜਿਹਦੇ ਉੱਤੇ ਕੀ ਐਕਸ਼ਨ ਹੋ ਗਿਆ। ਦੇਖਣਾ ਹੁਣ ਕਈ ਦਿਨਾਂ ਤੋਂ ਉਹਨੂੰ ਘੜੀਸੀ ਫਿਰਦੇ ਆ ਸਰਕਾਰ ਤਾਂ ਵਿਜੀਲੈਂਸ, ਕਿਉਂਕਿ ਉਹਨਾਂ ਨੇ ਆਪਣੀ ਇਨਕੁਆਇਰੀ ਵੀ ਕਰਨੀ ਜ਼ਰੂਰੀ ਬਣਦੀ ਆ। 540 ਕਰੋੜ ਦੀ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਕਿੱਥੋਂ ਬਣੀ ਆ? ਗਰੀਬਾਂ ਦਾ ਖੂਨ ਚੂਸ ਕੇ, ਗਰੀਬਾਂ ਦੇ ਗਲ ਘੋਟ ਕੇ, ਗਰੀਬਾਂ ਤੋਂ ਕੱਢਣਾ ਇਹਨਾਂ ਨੇ ਵੀ ਬਿੱਲਾਂ ਰਾਹੀਂ ਕੋਈ ਹੋਰ ਲਾ ਲਓ, ਚਲਾਨ ਕੱਟ ਦਿੰਦੇ ਆ, ਗਰੀਬਾਂ ਨੂੰ ਰੋਕੀ ਜਾਂਦੇ ਆ, ਵੱਡੇ ਬੰਦੇ ਨੂੰ ਲੰਘਾ ਦਿੰਦੇ ਆ। ਇਹ ਜੋ ਸੱਚ ਆ। ਤੇ ਇਹ ਜੋ ਅੱਜ ਦਾ ਇਹ ਮਾਮਲਾ ਤੁਹਾਡੇ ਨਾਲ ਸਾਂਝੀ ਖਬਰ ਜ਼ਰੂਰ ਕਰਨੀ ਆ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਤੇ ਇਸ ਕਰਕੇ ਬਈ ਜਿਹੜਾ ਪੂਰਾ ਮਾਮਲਾ ਹਾਲੇ ਤੱਕ ਸਾਹਮਣੇ ਆਇਆ ਉਹ ਵੀ ਆਪਾਂ ਖਬਰ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਦੇ ਟੌਪਿਕ ਇਹ ਸਰਕਾਰਾਂ ਨੂੰ ਲੈ ਕੇ ਬਿਕਰਮ ਮਜੀਠੀਏ ਤੇ ਆ ਬਈ, ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।